ਪਤਾ ਲੱਗੇ ਵੀ ਪੰਜਾਬ ਦਾ ਕੌਪ ਹੈ, ਕੋਈ ਵੀ ਕੌਪ ਹੈ, ਉਹਨੂੰ ਐਕਟਰੈਸ ਤਾਂ ਚਾਹੀਦੀ ਹੈ ਨਾ। ਚਲੋ, ਉਹ ਤਾਂ ਸੁਪਰ ਕੌਪ ਬਣਾਇਆ ਹੋਇਆ ਸੀ, ਦੂਜੇ ਜਿਹੜੇ ਕੌਪ ਨੇ, ਹੈਂ, ਉਹ ਵੀ ਚਾਹੁੰਦੇ ਆ ਸਾਡੇ ਕੋਲ ਐਕਟਰੈਸ ਹੀ ਆਵੇ। ਕੋਈ ਕਿਰਦਾਰ ਥੋੜ੍ਹਾ ਹੈ। ਬਿਊਰੋਕ੍ਰੇਸੀ ਦਾ ਕੋਈ ਕਿਰਦਾਰ ਨਹੀਂ ਹੈ, ਕਿਉਂਕਿ ਬਿਊਰੋਕ੍ਰੇਸੀ ਇਸਤਰੀ ਦੀ ਵੀ ਕਦਰ ਨਹੀਂ ਕਰਦੀ ਹੁੰਦੀ ਕਦੇ ਵੀ।
KPS Gill ਕਰਦਾ ਸੀ?
ਨਹੀਂ ਕਰਦਾ ਸੀ, ਬਿਲਕੁਲ ਨਹੀਂ ਕਰਦਾ ਸੀ। ਲੋਕੀ ਕਹਿੰਦੇ ਕਦਰ ਕਰ ਹੀ ਨਹੀਂ ਸਕਦਾ। ਕੋਈ ਵੀ ਬਿਊਰੋਕਰੇਟ ਕਦਰ ਨਹੀਂ ਕਰਦਾ, ਮਸਾਂ 2-4% ਜਿਨ੍ਹਾਂ 'ਚ ਹਿਊਮਨ ਟੱਚ ਆ, ਕਹਿੰਦਾ ਵੀ ਸਾਡੀਆਂ ਧੀਆਂ ਭੈਣਾਂ ਨੇ, ਅਸੀਂ ਇਹਨਾਂ ਦੇ ਭਰਾ ਹਾਂ। ਨਹੀਂ ਤਾਂ ਮੈਡਮ, ਮੈਡਮ, ਮੈਡਮ ਹੁੰਦੀ ਹੈ। ਇਹਨਾਂ ਨੂੰ ਇਹ ਨਹੀਂ ਪਤਾ ਮੈਡਮ ਨਾਲ ਉਹ ਚੱਕਲੇ ਦੀ ਇੰਚਾਰਜ ਹੁੰਦੀ ਹੈ। ਆਪਦੇ ਆਪ ਨੂੰ ਮੈਡਮਾਂ ਕਹਾਉਂਦੀਆਂ ਅੰਗਰੇਜ਼ੀ 'ਚ, ਫਰਾਂਸੀਸੀ ਲਫ਼ਜ਼ ਹੈ ਮਦਾਮੀ, ਮਤਲਬ ਚੱਕਲੇ ਦੀ ਇੰਚਾਰਜ। ਇਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਕੀ ਬੁਲਾ ਰਹੇ ਹਾਂ, ਕਿਤੇ ਬੀਬੀ, ਕਿਤੇ ਬੇਬੇ, ਕਿਤੇ ਭੈਣ, ਕਿਤੇ ਬੀਬਾ, ਕਿਤੇ ਬੇਟਾ। ਕਿੱਥੇ ਸ਼ਬਦ ਹੈ ਬੱਬੇ ਨਾਲ? ਬੇਬੇ, ਬੀਬੀ, ਬੀਬਾ, ਬੀਬੋ, ਇਹਨਾਂ ਦਾ ਕੋਈ ਮੁਕਾਬਲਾ ਹੈ ਅੰਗਰੇਜ਼ੀ 'ਚ? ਕੱਢ ਦੇ ਸ਼ਬਦ, ਇੱਕ ਸ਼ਬਦ ਕੱਢ ਦੇ ਉਹਨਾਂ ਦੇ ਮੁਕਾਬਲਾ। ਅੰਗਰੇਜ਼ੀ ਤਾਂ ਸੱਭਿਆਚਾਰ 'ਚ ਸ਼ਬਦ ਹੀ ਨਹੀਂ ਹਨ। ਦੁਰਾਚਾਰੀ ਹੈ ਨਾ ਲੋਕ ਤੇ ਇਸਤਰੀਆਂ ਦੇ ਪ੍ਰਤੀ ਦੁਰਾਚਾਰੀ ਭਾਵਨਾਵਾਂ ਨੇ। ਇੱਥੇ ਕਹਿੰਦੇ ਬੇਬੇ ਹੈ ਭਾਈ, ਇਹ ਬੀਬੀ ਹੈ ਭਾਈ।
ਲੋਕੀ ਤਾਂ ਕਹਿੰਦੇ ਬਾਹਰਲੇ ਦੇਸ਼ਾਂ 'ਚ ਔਰਤਾਂ ਨੂੰ ਖੁੱਲ੍ਹ ਬੜੀ ਹੈ ਉਹਦਾ।
ਨਹੀਂ, ਖੁੱਲ੍ਹ ਕਿਸ ਪ੍ਰਕਾਰ ਦੀ ਪਤਾ ਲੱਗੇ, ਦਰਿਆ ਦੇ ਕਿਨਾਰੇ ਲੰਡੀਆਂ ਕੱਛਾਂ ਪਾ ਕੇ ਸੌਣ ਦੀ, ਠੀਕ ਹੈ ਨਾ? ਇਹਨੂੰ ਖੁੱਲ੍ਹ ਕਿਹਾ ਜਾਂਦਾ। ਖੁੱਲ੍ਹ, ਹਾਂ, ਉਹਨਾਂ ਦੀ ਤਰੱਕੀ ਕਰਕੇ ਇਸਤਰੀ ਨੂੰ ਬਰਾਬਰ ਦਾ ਹੱਕ ਜ਼ਰੂਰ ਦਿੱਤਾ ਹੈ ਵੀ ਕੰਮ ਵੀ ਕਰੂਗੀ, ਪੜ੍ਹੂ ਵੀ ਤੇ ਪਦਵੀਆਂ ਵੀ ਹਾਸਲ ਕਰੂਗੀ।
ਫਿਰ ਆਹ ਖੁੱਲ੍ਹ ਤਾਂ ਹੈਗੀ ਹੈ।
ਇਹ ਹੈ ਤੇ ਉਹ ਆਪਾਂ ਦੇ ਲਓ, ਆਪਾਂ ਨੂੰ ਕਿਹਨੇ ਰੋਕਿਆ? ਠੀਕ ਨਹੀਂ? ਆਪਣੇ ਕਲਚਰ ਦੇ ਵਿੱਚ ਆਪਾਂ ਨੂੰ ਕਿਹਨੇ ਰੋਕਿਆ? ਦੇ ਦਿਓ। ਉਹੀ ਰਾਜ ਕਰਦਾ ਸ਼੍ਰੇਣੀ ਆਪਣੀ ਨਹੀਂ ਦਿੰਦੀ, ਕਿਉਂ ਅਜੇ ਤੱਕ ਅਸੀਂ ਫਿਊਡਲ ਮਾਨਸਿਕਤਾ 'ਚ ਬੈਠੇ ਹੋਏ ਹਾਂ। ਫਿਊਡਲ ਮਾਨਸਿਕਤਾ ਜਨਾਨੀ ਨੂੰ ਕਦੇ ਤਾਕਤ ਦੇਣ ਦੇ ਹੱਕ 'ਚ ਨਹੀਂ ਹੁੰਦੀ। ਹਾਂ, ਉਹਦੇ ਮਨੀ ਬੁਰਾ ਝਾਕ ਸਕਦੇ ਆ, ਕਣੱਖਾ ਝਾਕ ਸਕਦੇ ਆ। ਜਿਹਨੂੰ ਬਿਊਰੋਕਰੈਟਿਕ ਨਹੀਂ, ਜਿਹਨੂੰ ਆਪਾਂ ਫਿਊਡਲ ਕਹਿੰਦੇ ਆ ਨਾ, ਜਗੀਰੂ ਮਾਨਸਿਕਤਾ, ਉੱਥੇ ਇਸਤਰੀ ਜਾਤੀ ਦੀ ਕਦਰ ਘੱਟ ਹੁੰਦੀ ਹੈ। ਬਗਾਨਾ ਬੰਦਾ ਬਗਾਨੀ ਅੱਖ, ਮੈਲੀ ਅੱਖ ਨਾਲ ਹੀ ਵੇਂਹਦਾ। ਬਗਾਨਾ ਮਰਦ ਤੇ ਮੈਲੀ ਅੱਖ ਧੰਨ ਹੈ।
ਲੁਧਿਆਣੇ ਦੇ ਵੀ ਬੜੇ ਪਰਿਵਾਰ, ਪੰਜਾਬ ਦੇ ਬੜੇ ਪਰਿਵਾਰ ਉਸ ਸਮੇਂ ਖਤਮ ਹੋਏ ਨੇ।
ਬਹੁਤ ਖਤਮ ਹੋਇਆ, ਕੋਈ ਸ਼ੱਕ ਨਹੀਂ। ਹੋਏ ਨੇ, ਪਤਾ ਹੀ ਕੋਈ ਨਹੀਂ, ਵਿਚਾਰੇ ਖਤਮ ਵੀ ਹੋ ਗਏ, ਧਾਹਾਂ ਮਾਰ ਕੇ ਮਰ ਗਏ, ਕੋਈ ਰੋਣ ਪਿੱਟਣ ਵਾਲਾ ਵੀ ਨਹੀਂ ਸੀ। ਇੱਕ ਇੱਕ ਪਰਿਵਾਰ ਦੇ ਦੋ ਦੋ ਤਿੰਨ ਤਿੰਨ ਜੀ ਇੱਕੋ ਵਾਰੀ 'ਚ।
ਇੱਕੋ ਵਾਰੀ।
ਹਾਂ ਬੇਟੇ, ਚੱਲਦੇ ਸੀ। ਦੁੱਖ ਤਾਂ ਹੈ।
ਦੁੱਖ ਤਾਂ ਇਹਨਾਂ ਦਾ ਹੈਗਾ ਨਾ ਵੀ ਆਹ ਵੀ ਕੀ ਭਾਣਾ ਵਰਤਿਆ। ਸਾਰਾ ਪੰਜਾਬ ਅੱਤਵਾਦ ਥੋੜ੍ਹਾ ਹੀ ਸੀ। ਲੋਕੀ, ਪੰਜਾਬ ਦੇ ਲੋਕ ਸਰਕਾਰੀ ਅਖੌਤੀ ਅੱਤਵਾਦ ਦੇ ਬਰਖਲਾਫ ਸੀ, ਇਹ ਪੱਕੀ ਗੱਲ ਹੈ। ਹਿੰਦੂ, ਸਿੱਖ, ਮੁਸਲਮਾਨ ਭਾਈਚਾਰਾ ਸਾਰੇ ਪਤਾ ਸੀ ਵੀ ਸਾਡੇ ਤੇ ਠੋਸਿਆ ਜਾ ਰਿਹਾ।
ਕੀ ਇਹ ਸੱਚੀ ਗੱਲ ਆ ਵੀ ਕੋਈ ਬੰਦਾ ਲੰਘਦਾ ਹੁੰਦਾ ਸੀ ਤੇ ਉਹਦੀ ਉਸੇ ਸਮੇਂ ਚੈਕਿੰਗ ਹੋਣੀ ਸ਼ੁਰੂ ਹੋ ਜਾਂਦੀ ਸੀ ਤੇ ਉਹਨੂੰ ਡਰ ਪੈ ਜਾਂਦਾ ਸੀ ਵੀ ਮੇਰੇ ਨਾਲ ਕੁਛ?
ਬਿਲਕੁਲ, ਜਿੱਥੇ ਮਰਜ਼ੀ ਘੇਰ ਲਓ, ਜਿੱਥੇ ਮਰਜ਼ੀ ਘੇਰ ਲਓ, ਉੱਥੇ ਚੱਕ ਲੈਂਦੇ। ਜਿੱਥੇ ਮਰਜ਼ੀ ਨਾਕਾ ਲਾ ਲਓ, ਚੱਕ ਲਿਆ, ਗੱਡੀ 'ਚ ਬਹਾ ਲਿਆ। ਲੋਕਾਂ ਨੂੰ ਪਤਾ ਹੀ ਨਹੀਂ ਸੀ ਵੀ ਸਾਡਾ ਹੁਣ ਕੀ ਹੋਣਾ। ਇੱਥੇ ਆਉਂਦਾ ਹੀ ਨਹੀਂ ਸੀ ਬੰਦਾ, ਨਾ ਬੱਚਾ ਇੱਥੇ ਆਉਂਦਾ ਸੀ, ਨਾ ਬੰਦਾ ਇੱਥੇ ਆਉਂਦਾ ਸੀ। ਜੇ ਮੰਨ ਲਓ 17 18 ਸਾਲ ਦਾ ਬੱਚਾ, ਉਹਨੇ ਤਾਂ ਇੱਥੇ ਆਉਣਾ ਕੀ ਹੈ। ਮਾਰਤਾ ਜੀ, ਮਰ ਗਿਆ ਜੀ, ਭੱਜ ਗਿਆ ਜੀ, ਫਰਾਰ ਹੋ ਗਿਆ ਜੀ।
17-13 ਸਾਲ ਦੇ ਬੱਚਿਆਂ ਦੇ ਵੀ ਐਨਕਾਊਂਟਰ ਹੋਏ?
ਐਨਕਾਊਂਟਰ ਹੋਇਆ। ਇੱਕ ਵਾਰੀ ਤਾਂ ਇਹੋ ਜਿਹਾ ਮੰਨਿਆ ਜਾਂਦਾ ਸੀ ਵੀ ਜਵਾਨੀ ਰਿਸ਼ਤੇ ਕਰਨ ਨੂੰ ਮੁੰਡੇ ਨਹੀਂ ਥਿਆਰੇ ਸੀ ਗੁਰਦਾਸਪੁਰ ਬੰਨੀ।
ਪੰਜਾਬ ਗੁਰਦਾਸਪੁਰ ਵਾਲੇ?
ਹਾਂ,
ਰਿਸ਼ਤੇ ਕਰਨ ਨੂੰ ਮੁੰਡੇ ਨਹੀਂ ਲੱਭਦੇ ਸੀ।
ਲੱਭਦੇ ਸੀ, ਇਹੋ ਜਿਹਾ ਹਾਲ ਸੀ। ਜਿਵੇਂ ਵਰਲਡ ਵਾਰ ਸੈਕਿੰਡ ਤੋਂ ਬਾਅਦ ਇੰਗਲੈਂਡ 'ਚ ਕੋਈ ਚੋਬਰ ਨਹੀਂ ਮਿਲਦਾ ਸੀ।
ਹੂੰ
45 46 ਦੇ ਵਿੱਚ ਵਰਲਡ ਵਾਰ ਸੈਕਿੰਡ ਖਤਮ ਹੁੰਦੀ ਹੈ 45 'ਚ,
ਹੂੰ ਹੂੰ
ਤੇ 66 67 ਤੱਕ 20 ਸਾਲਾਂ 'ਚ ਬਾਅਦ ਇੰਗਲੈਂਡ 'ਚ ਕੋਈ ਬੱਚਾ ਨਹੀਂ ਮਿਲਦਾ ਸੀ ਵੀ ਆ ਵਿਆਹ ਸ਼ਾਦੀ ਵਾਲਾ ਆ ਜਾਏ। ਤਾਂ ਹੀ ਤਾਂ ਉੱਥੇ ਭਾਰਤੀ ਗਏ ਸੀ ਤੇ ਇਹਨਾਂ ਨਾਲ ਵਿਆਹ ਕਰਾਏ। ਹੋਰ ਅੰਗਰੇਜ਼ਾਂ ਨੇ ਨਾਲ ਵਿਆਹ ਟੱਟੂ ਨਾਲ ਕਰਾਉਣਾ ਸੀ, ਆਪਦੇ ਕੋਲ ਤਾਂ ਬੱਚਾ ਨਹੀਂ ਸੀ ਕੋਈ। ਇਸ ਤਰ੍ਹਾਂ ਹੀ ਪੰਜਾਬ 'ਚ ਹੋ ਗਿਆ ਸੀ।
13-13 ਸਾਲ ਦੇ ਜਵਾਕ।
13 12, ਮਤਲਬ ਜੀ 2.5 2.5 ਸਾਲ ਦੇ ਬੱਚੇ ਵੀ ਮਾਰੇ ਨਹਿਰ 'ਚ ਤਲਾ ਕੇ।
2.5 ਸਾਲ ਦਾ?
2.5 ਸਾਲ ਦੇ ਬੱਚੇ, ਇਫੈਕਟ ਹੈ।
2.5 ਸਾਲ ਦੇ ਬੱਚੇ ਨੇ ਕਿਸੇ ਦਾ ਕੀ ਵਿਗੜਿਆ?
ਕੀ ਵਿਗਾੜਿਆ? ਤੁਸੀਂ ਐਂ ਲਾ ਲਓ, ਬਲਵਿੰਦਰ ਜਟਾਣਾ ਸੀ,
ਮੈਂ ਆਉਣ ਲੱਗਾ ਸੀ। ਹੂੰ
ਠੀਕ ਹੈ ਨਾ ਵੀਰਾ? ਉਹਦਾ ਪਰਿਵਾਰ ਮਾਰਿਆ।
ਹੂੰ
ਕਿੰਨੇ ਕਿੰਨੇ ਸਾਲ ਦੇ ਸੀ? ਦਾਦੀ, ਮਾਂ, ਇੱਕ ਬੱਚਾ,
ਸਾਰਾ ਪਰਿਵਾਰ, ਬੱਚਾ। ਬੱਚਾ ਤਾਂ ਮੇਰੇ ਖਿਆਲ ਛੋਟਾ ਹੀ ਸੀ, 2-2.5 ਸਾਲ ਦਾ। ਹਾਂ।
ਮਸਾਂ ਹੀ 2-2.5 ਸਾਲ ਦੇ ਮਸਾਂ। ਹੁਣ ਜਿਹਦੇ ਨੇ ਕੰਮ ਕਰਨਾ ਉਹਦੇ ਕਰ ਦਿਓ, ਹੁਣ ਬੰਦਾ ਬਚਣਾ ਨਹੀਂ ਚਾਹੀਦਾ। ਜਟਾਣੇ ਨੇ ਜੋ ਮਰਜ਼ੀ ਕੀਤਾ ਹੋਵੇ, ਜਟਾਣਾ ਫੜੋ, ਮੁਕਾਬਲਾ ਬਣਦਾ ਮੁਕਾਬਲਾ ਕਰੋ, ਨਹੀਂ ਉਹ ਤੇ ਮੁਕੱਦਮਾ ਚਲਾਓ, ਫਾਂਸੀ ਲਵਾ ਦਿਓ, ਫਾਂਸੀ ਲਗਾ ਦਿਓ। ਜੇ ਕ੍ਰਾਈਮ ਕੀਤਾ ਫਾਂਸੀ ਲਗਾਓ, ਕੋਰਟ ਦੇ ਵਿੱਚ ਲਿਜਾਓ, ਫਾਂਸੀ ਲੱਗਦੀ ਹੈ। ਲੱਗਦੀ ਹੈ ਕਿ ਨਹੀਂ ਫਾਂਸੀ?
ਹੂੰ
ਲੱਗਦੀ ਹੈ। ਹੁਣ ਉਹੀ 25 25 30 ਸਾਲਾਂ ਬਾਅਦ ਇਹਨਾਂ ਨੂੰ ਸਜ਼ਾਵਾਂ ਹੋ ਰਹੀਆਂ ਕਿ ਨਹੀਂ ਕੋਪਾਂ ਨੂੰ?
ਹੋ ਰਹੀਆਂ। ਪਿੱਛੇ 2 ਮਹੀਨੇ ਪਹਿਲਾਂ ਹੀ ਹੋਈ।
ਹੁਣ ਕਿਉਂ ਹੋ ਰਹੀਆਂ? 30 30 ਸਾਲਾਂ ਬਾਅਦ ਸਜ਼ਾ।
ਸਾਰੀ ਜਵਾਨੀ ਕੱਢ ਲਈ ਅਗਲੇ ਨੇ,
ਕੱਢ ਲਈ, ਜਵਾਨੀ ਮਾਣ ਲਈ, ਹੁਣ ਸਜ਼ਾ। ਚੰਗਾ ਰੱਜ ਲਿਆ, ਚੰਗਾ ਖਾ ਲਿਆ, ਹਾਂਜੀ, ਕੋਠੀਆਂ ਸਭ ਕੁਛ, ਤੇ ਹੁਣ ਜੇ 5-7 ਸਾਲ ਜੇਲ੍ਹ 'ਚ ਰਹਿ ਕੇ ਮਰ ਗਿਆ, ਕੀ ਫਰਕ ਪੈਂਦਾ?
ਪ੍ਰਾਪਰਟੀਆਂ ਬਣਾ ਲਈਆਂ।
ਸਮਾਂ ਚੰਗਾ ਘਰਦਿਆਂ ਦੇ ਖਰਚੇ ਤੋਂ ਬਚ ਗਿਆ।
ਹਾਂ, ਜਿਹੜੇ 'ਚ ਕਲਾਸ 1 ਹੈ, ਪੜ੍ਹਿਆ ਲਿਖਿਆ, ਉਹਦੀ ਸੇਵਾ ਸੰਭਾਲ ਤਾਂ ਹੋਊਗੀ। ਕਹਿਣਗੇ ਨਾ ਵੀ ਸਾਡਾ ਪੁਰਾਣਾ ਜੀ ਅਫਸਰ ਰਿਹਾ ਇਹ, ਸਾਡਾ ਪੁਰਾਣਾ ਅਫਸਰ ਹੈ ਜੀ, ਸਾਹਿਬ ਸਾਡਾ ਬੜਾ ਚੰਗਾ ਹੁੰਦਾ ਸੀ। ਇਕੱਲੇ ਸਾਹਿਬ ਹੀ ਚੰਗੇ ਹੁੰਦੇ ਆ, ਪਬਲਿਕ ਨਹੀਂ ਚੰਗੀ ਹੈ। ਪਬਲਿਕ, ਮਾਸੂਮ ਪਬਲਿਕ ਇਹ ਚੰਗੀ ਹੁੰਦੀ ਹੈ, ਬਿਊਰੋਕ੍ਰੇਸੀ ਕਦੇ ਚੰਗੀ ਨਹੀਂ ਹੁੰਦੀ। ਬਿਊਰੋਕ੍ਰੇਸੀ ਦਾ ਜਿੰਨਾ ਮਰਜ਼ੀ ਕੋਈ ਬੰਦਾ ਸਾਧ ਹੋਵੇ, ਉਹ ਸਾਧ ਨਹੀਂ ਹੁੰਦਾ, ਸਾਨ ਜ਼ਰੂਰ ਹੁੰਦਾ।
ਭਾਈ ਜਸਵੰਤ ਸਿੰਘ ਖਾਲੜੇ ਦੇ ਦੁਆਰਾ ਇੱਕ ਵਾਰੀ ਮੈਂ ਗੱਲ ਕਰਦਾ।
ਹਾਂ।
ਉਹਨਾਂ ਨੇ 25,000 ਲਾਸ਼ਾਂ ਦੀ ਗੱਲ ਕੀਤੀ, ਲਾਵਾਰਿਸ ਲਾਸ਼ਾਂ ਦੀ। ਅੰਤ 'ਚ ਉਹ ਆਪ ਲਾਵਾਰਿਸ ਹੋ ਗਏ।
ਹਾਂ, ਲਾਵਾਰਸ ਹੋ ਗਿਆ ਵੇਖੋ।
ਤੇ ਜਿਸ ਹਿਸਾਬ ਨਾਲ ਉਹਨਾਂ ਨੇ ਆਵਾਜ਼ ਚੱਕੀ ਸੀ, ਉਸ ਹਿਸਾਬ ਨਾਲ ਉਹਨਾਂ ਦੀ ਆਵਾਜ਼ ਕਿਸੇ ਨੇ ਨਹੀਂ ਚੱਕੀ।
ਨਾ, ਕਿਸੇ ਪੰਜਾਬ ਦੇ ਯਾਦ ਨਹੀਂ, ਕਿਸੇ ਦੇ ਯਾਦ ਨਹੀਂ। ਇਹੀ ਤਾਂ ਪੰਜਾਬ ਦਾ ਦੁਖਾਂਤ ਹੈ। ਤੁਹਾਨੂੰ ਹੁਣੇ ਦੱਸਦੇ ਹਾਂ, ਅਸੀਂ ਸੁਖਦੇਵ ਭਵਨ 'ਚ ਗਏ, ਨੌ ਘਰੇ, ਨੌ ਘਰੇ ਆਹੀ ਆਪਣਾ ਅੱਜ ਤੋਂ 8-9 ਦਿਨ ਪਹਿਲਾਂ ਉਹਦਾ ਜਨਮ ਦਿਨ ਸੀ। ਔਰ ਉੱਥੇ ਦੁਕਾਨਾਂ ਵਾਲਿਆਂ ਨੂੰ ਪਤਾ ਨਾ ਵੀ ਅੱਜ ਸੁਖਦੇਵ ਭਵਨ ਦਾ ਫੰਕਸ਼ਨ ਹੈ। ਥਾਪਰ, ਸੁਖਦੇਵ ਥਾਪਰ, ਰਾਜਗੁਰੂ ਸੁਖਦੇਵ ਹੈ ਨਾ, ਸੁਖਦੇਵ ਥਾਪਰ।
ਸਰਦਾਰ ਦੇ ਸੁਖਦੇਵ ਸਾਹਿਬ। ਲੁਧਿਆਣਾ ਦੇ ਵਿੱਚ।
ਲੁਧਿਆਣੇ ਦੇ ਵਿੱਚ।
ਪਿੱਛੇ ਮਨਾਇਆ ਸੀਗਾ।
ਮਨਾਇਆ ਸੀ।
ਹਾਂ, ਪਿੱਛੇ ਮਨਾਇਆ ਸੀ।
ਆ ਪਿੱਛੇ ਜੇ। ਤੇ
ਉਹਨਾਂ ਦਾ ਘਰ ਦੇ ਪਿੱਛੇ ਉਹਨਾਂ ਨੇ ਸੰਘਰਸ਼ ਬੜੇ ਲੜੇ ਨੇ।
ਲੜੇ ਨੇ।
ਹਾਂ, ਘਰ ਬਣਾਉਣ ਪਿੱਛੇ ਵੀ ਸਹੀ ਤਰੀਕੇ ਨਾਲ ਸੰਭਾਲ ਲਓ ਇਹਨੂੰ।
ਘਰ ਸਾਡਾ ਘਰ ਤਾਂ ਸਾਡਾ ਬਣ ਜੇ, ਸੰਭਾਲ ਲਓ, ਉਹ ਵੀ ਨਹੀਂ ਸੰਭਾਲਣ ਦਿੰਦੇ ਸੀਗੇ। ਹੁਣ ਆਪਾਂ ਕੀ ਉਮੀਦ ਕਰਾਂਗੇ ਵਿਚਾਰਾ ਕਿਹੜਾ ਖਾਲੜਾ, ਖਾਲੜੇ ਨੇ ਤਾਂ ਸੁਖਦੇਵ ਜਿਹੜਾ ਕਿ ਤੁਹਾਡੇ ਅਖੌਤੀ ਭਾਰਤ ਮਾਤਾ ਦੇ ਲਈ ਆਪਦੀ ਜਾਨ ਦੇ ਗਿਆ, ਅੰਗਰੇਜ਼ਾਂ ਦੇ ਸਾਹਮਣੇ ਫਾਂਸੀ ਚੜ੍ਹ ਗਿਆ, ਯਾਦ ਤਾਂ ਇਹਨਾਂ ਦੇ ਉਹ ਨਹੀਂ। ਖਾਲੜਾ ਵਿਚਾਰਾ ਕਿਵੇਂ ਯਾਦ ਆ ਜੂ? ਉਹ ਤਾਂ ਸਰੇਆਮ ਕਹਿੰਦੇ ਯਾਰ ਵੀ ਤੁਸੀਂ ਆਹ ਕਰਤੂਤਾਂ ਕਰਦੇ ਹੋ, ਨਾ ਕਰੋ।
ਜਾਂ ਤਾਂ
ਰਾਜਗੁਰੂ ਕਿਸੇ ਦੇ ਯਾਦ ਹੈ?